ਸ਼ਾਬਾਸ਼, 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 ਪੈ ਗਿਆ, ਪੈ ਗਿਆ, ਪੈ ਗਿਆ, ਸ਼ਾਬਾਸ਼। ਸਕੀਮ ਆਪਣੀ ਬਾਈ ਲੋਟ ਆ ਗਈ ਜੇ ਮਹਾਰਾਜ ਆਪਣੀ ਪਾਸ ਕਰ ਦੇ, ਹੈਨਾ?
ਓਏ ਉਹੀ ਪਾ ਲੈਂਦੇ, ਰਹਿਣ ਦੋ ਇਹ।
ਉਹ ਪਈ ਉੱਤੇ? ਬਸ ਠੀਕ ਆ, ਫਿਰ ਉਹੀ ਪਾ ਲਓ। ਆਹੋ, ਕਹਿੰਦਾ ਮੇਰੇ ਕੋਲੇ ਹੈ ਨਹੀਂ ਕੋਈ, ਕਹਿੰਦਾ ਤੁਸੀਂ ਪਾ ਲਓ, ਆਪਦਾ ਲਾਹ ਲਿਓ ਫਿਰ ਕਿਤੇ। ਚੱਲ।
ਦੋਨੇ ਹੱਥ ਰੱਸੇ ਨੂੰ ਪਾ ਲਿਆ ਕਰ, ਰੱਸਾ ਟੁੱਟਦਾ ਬਾਡੀ ਤੋਂ ਥੱਲੇ।
ਇੱਕ ਤਾਂ ਬੰਦੇ ਸਾਰੇ ਬੰਦੇ ਸਾਰੇ ਟਰੱਕਾਂ ਤੇ ਰਹੇ, ਭੈਣ ਕਿਹਦੀ ਮੰਨੀ ਕਿਹਦੀ।
ਕਰ, ਗਾਂਹ ਕਰ।
ਹੈਪੀ ਟਰੱਕ ਤੇ ਰਿਹਾ, ਉਧਰੋਂ ਗੇਜਾ, ਉਧਰੋਂ ਪਾਲਾ।
ਬਸ ਇੱਕ ਹੀ ਹੋਣਾ ਆਖਰ ਤੇ।
ਤੇਰੇ ਮੁੰਡਾ ਬਸ ਉੱਧਰ ਹੀ ਜਾਊ। ਨਹੀਂ, ਰੱਸਾ ਕਾਸਾ ਕਿਆ ਪਾ ਹੋਇਆ ਰੱਸਾ।
ਕਾਸ ਕੇ ਬਾਅਦ
ਬਸ ਇੱਧਰ ਹੀ ਆਉਣਾ। ਟਾਈਟ ਕਰ ਲਿਓ ਉਧਰੋਂ।
ਟਾਈਟ ਕਰੋ ਤੁਸੀਂ, ਫਿਰ ਇੱਥੇ ਪਾਵਾਂਗੇ।
ਉਹ ਪਿੱਛੇ ਟਾਈਟ ਹੋਣਾ। ਬਾਹਰ ਛੱਡ ਦਿਓ, ਪੈਰ ਪੜਾ ਲਓਗੇ।
ਯਾਰ ਸ਼ੇਰ, ਘੋੜੀ ਲਿਆ ਕੇ ਇੱਥੇ ਰੱਸਾ ਫੜ ਕੇ।
ਫਿਰ ਘੋੜੀ ਚੱਕ ਲਿਆ ਛੋਟੀ, ਉੱਥੇ ਪਈਆਂ ਆਪਣੀਆਂ।
ਕੁਰਸੀ ਚੱਕ ਲਿਆ ਦੇ, ਕੁਰਸੀ।
ਕਿੱਥੇ ਘੋੜੀ ਆਪਣੀ ਪੰਜ?
ਆਹ ਦੇ ਕੁਰਸੀ ਪਈ ਤੇਰੇ ਕੋਲ, ਇੱਧਰ ਆਹ ਦੇ ਪਈ।
ਆਹ ਕੁਰਸੀ ਤੇ ਪਹੁੰਚ ਜਾਏਗਾ? ਨਹੀਂ ਪਹੁੰਚਣਾ ਪਿਆ। ਓਏ ਲੈ ਚੱਕ ਲਿਆ, ਉਹ ਜਿਹੜਾ ਪਿਆ ਵੱਡਾ ਡੇਗੇ ਵਾਲਾ, ਉਹ ਉੱਚਾ ਵਾ, ਉਹ ਚੱਕ ਲਿਆਓ।
ਉਹ ਬੈਂਚ 'ਚ ਲੈ ਲਓ।
ਉਹ ਬੈਂਚ ਚੱਕ ਕੇ ਲਿਆਓ। ਮੈਂ ਲਿਆਵਾਂ ਚੱਕ ਕੇ, ਫੜ ਯਾਰ।
ਕੋਈ ਨਹੀਂ, ਚੱਕ ਲਿਆਉਂਦੇ ਆ ਇਹ।
ਰੱਸਾ ਫੜ ਲਾ ਯਾਰ ਸ਼ੇਰ। ਕੀ ਰੱਸਾ ਕੱਸ ਲਿਆ ਇੱਕ ਵਾਰੀ, ਮੈਂ ਗੰਢ ਆਈ ਨਹੀਂ ਇੱਥੇ।
ਆਹ ਰੱਸਾ ਉਧਰੋਂ ਦੀ ਟਾਈਟ ਕਰੀ ਆਓ ਥੋੜਾ ਥੋੜਾ।
ਟਾਈਟ ਕਰ ਲਿਆ ਵਾ, ਫੁੱਟ ਕੁ ਵੱਧ ਗਿਆ ਬਸ।
ਦੂਜੇ ਨਾਲ ਸੇਬੇ ਲੈ ਲਾ ਆਪਣੇ, ਫੜ ਲਿਆ ਦੋ ਤਿੰਨ ਕੁ ਨਾ ਸੇਬੇ ਵਿਚਾਲੇ ਪਾ ਦੇ ਰੱਸਿਆਂ ਦੇ ਨਾਲ।
ਓ ਇੱਧਰ ਨੂੰ ਜਾ।
ਦੋ ਤਿੰਨ ਸੇਬੇ ਬੰਨ੍ਹ ਦਿਓ ਵਿਚਾਲੇ।
ਇੱਧਰਲੀ ਸਾਈਡ ਨੂੰ ਜਾ, ਫੇਰ ਕਿੱਥੇ ਜਾਣਾ। ਪਹਿਲਾ ਨੰਬਰ, ਇੱਕ ਨੰਬਰ ਹੀ ਖਿੱਚ ਲਾ ਬਸ।
ਬੰਦਾ ਚਾਹੀਦਾ ਡਰਾਈਵਰ ਕੋਲੇ, ਹਨਾ? 80 ਬ੍ਰੈਡ ਕਰ ਦੇ, 80 ਬ੍ਰੈਡ ਕਰ, 80 ਕਰ ਦੇ ਬ੍ਰੈਡ ਨੂੰ।
ਹੈਂ? ਜੇ ਇੱਕ ਇੱਕ ਬ੍ਰੈਡ ਵੀ ਆਇਆ ਤੇ ਚਾਰ ਚਾਰ ਬ੍ਰੈਡ ਖਾ ਲਓਗੇ ਵੀ, ਉਹ ਚਾਰ ਟੋਟੇ ਕਰ ਦਿੰਦਾ ਹੁੰਦਾ ਉਹ, ਟੋਟੇ ਜਿਹੇ ਕਰਕੇ।
ਉਹ ਤੂੰ ਆ ਨਾਲ।
ਆਪਾਂ ਉਦੋਂ ਦੇ ਇੱਥੇ ਬਣਾ ਲੈਣੇ ਸੀ ਆਪ।
ਉਹੀ ਤਾਂ ਗੱਲ ਹੈ ਭੈਣੋ, ਪਹਿਲਾਂ ਨਹੀਂ ਚੇਤਾ ਕਰਿਆ, ਆਪਾਂ ਇੱਥੇ ਹੀ ਬਣਾ ਲੈਣੇ ਸੀ। ਰੁਪਈਏ 200-300 ਦੇ ਆਪਣੇ ਕੋਲ ਰਿਫਾਈਂਡ ਪਿਆ ਸੀ।
ਬਾਹਰਲੇ ਪਾਸੇ ਢਿੱਲਾ ਹੋ ਜਾਂਦਾ, ਕੁੰਡੀ ਤੋਂ ਨਿਕਲਣਾ।
ਸਾਰਾ ਕੁਝ ਪਿਆ ਸੀ।
ਤੇ ਹੋਰ ਚੱਲ ਕੋਈ ਨਹੀਂ, ਕੱਲ੍ਹ ਨੂੰ ਬਣਾ ਲਾਂਗੇ, ਕੱਲ੍ਹ ਨੂੰ ਸੁੱਖ ਚਾਹੀਦੀ।
ਆ ਗੇਟਾ ਖੜਾ ਹੋਏ, ਖੜਾ ਹੋ ਜਾ ਕੇ।
ਕੱਲ੍ਹ ਨੂੰ ਬਣਾ ਲਾਂਗੇ। ਆ ਕੱਲ੍ਹ ਨੂੰ ਆਪਾਂ ਇੱਥੇ ਹੀ ਬਣਾ ਲਾਂਗੇ। ਅੱਜ ਕੋਈ ਨਾ ਕੋਈ ਕੰਮ ਰੱਖ ਲਿਓ ਕੱਲ੍ਹ ਜੋਗਾ।
ਕੁਰਸੀ ਤੇ ਇੱਕ ਥਾਂ ਖਿੱਚੇਗਾ ਫਿਰ ਬਾਅਦ ਚ। ਆ ਬਾਹਰਲੇ ਪਾਸੇ ਆ ਤੂੰ।
ਬੈਂਚ ਲੈ ਲਓ ਯਾਰ ਉਧਰ, ਉਹਦਾ ਆਪਣਾ ਲੰਮਾ ਬੈਂਚ ਆ, ਤਕੜੇ ਦੋ ਤਿੰਨ ਰੱਸੇ ਕੱਸੇ ਜਾਇਆ ਕਰਨੇ ਉਹਦੇ ਨਾਲ। ਕਿੰਨੇ ਬੈਂਚ ਆਪਣੇ ਪਏ ਆ ਜਿਹੜੇ ਉਹ ਲੰਮੇ, ਦੋ ਦੋ ਇੱਧਰ ਧਰ ਲਓ, ਦੋ ਉੱਧਰ ਧਰ ਲਓ, ਚਾਰ ਬੈਂਚ ਆਪਣੇ ਕੋਲੇ ਯਾਰ।
ਇਹ ਬੱਚੇ ਕਿਸੇ ਪੈਰ 'ਚ ਵੀ ਉੱਥੇ।
ਆ ਬੱਜੂ ਇਹਨੂੰ ਉੱਥੇ ਹੀ ਸੱਟ ਦੇ ਉਧਰ ਹੀ। ਲਿਆ ਹੁਣ ਕਰਦੇ ਆ ਟਾਈਟ ਕਿ ਨਹੀਂ? ਚਲੋ ਉਹਦੇ ਆਹੋ, ਚਲੋ ਬਾਵਾ ਲੰਮਾ। ਬਾਲਾ ਬਣਾ ਖਿੱਚੋ, ਬਾਲਾ ਨਾ, ਹਿਸਾਬ ਹੀ ਨਹੀਂ, ਹਿਸਾਬ ਜੇ ਨਹੀਂ।
ਓਏ ਹੁੰਦਾ ਕਿਉਂ ਨਹੀਂ? ਅੱਜ ਢੋਲ ਪੈ ਜੂ, ਉਹਨੇ ਲੈ ਜਾਣਾ ਉਹਨੇ। ਓਏ ਇਹ ਤਾਂ ਗੱਲ ਕੋਈ ਹੋਰ ਪਾ ਲਾਂਗੇ ਗੱਲ। 20 ਪੀਸ ਬਣ ਜਾਣੇ ਉਹਨਾਂ ਰੱਸੀਆਂ ਦੇ।
ਆਹੋ ਚਾਰ ਪੀਸ ਪੰਜ ਖਾਧੇ ਜਾਣੇ ਆ ਮਸਾਂ, ਚਾਰ ਖਾ ਲੂ ਹੱਦ ਬਸ। ਚੱਲ ਖਿੱਚ ਓਏ।
ਚਲਾ ਖਿੱਚੋ ਹੁਣ ਆਹ।
ਚਲੋ
ਜਮਾ ਲਾਸਟ ਵਾਲਾ ਖਿੱਚੋ।
ਤਰਪਾਲ ਚੱਕੋ ਵਿੱਚੋਂ, ਟੂਲ ਦਿਓ।
ਉਹ ਟਰੱਕ ਤੇ ਜਾਣਾ? ਟਰੱਕ ਤੇ ਜਾਣਾ? ਜਾਣਾ ਟਰੱਕ ਤੇ? ਹੋਰ ਅਨੰਦਪੁਰ ਸਾਹਿਬ ਜਾਣਾ? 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 ਝੂਟਾ ਲੈਣਾ? ਝੂਟਾ ਲੈਣਾ?
ਉਹ ਚੱਕੋ ਤਰਪਾਲ, ਚੱਕੋ ਵਿੱਚੋਂ ਕਿਹੜਾ ਟਰੱਕ ਦੇ ਤਰਪਾਲ। ਚੱਕੋ, ਚੱਕੋ, ਸ਼ਾਬਾਸ਼, ਸ਼ਾਬਾਸ਼, ਠੀਕ ਆ। ਕਿਵੇਂ ਫਿਰ, ਰੈਡੀ ਆ ਪਰਸੋਂ ਨੂੰ? ਪਰਸੋਂ ਨੂੰ ਫਿਰ ਰੈਡੀ ਆ ਨਾ?
ਮੈਂ ਤੇ ਪੂਰਾ ਪੂਰਾ ਕਰਕੇ ਆਵਾਂਗਾ।
ਤੇਰਾ ਭਲਾ। ਗੱਲ ਤਾਂ ਉੱਥੇ ਲੋੜ ਤਾਂ ਹੁਣ ਨਾਲ ਜਾ ਕੇ ਦੀ ਆ। ਉਹ ਲੋੜ ਤਾਂ ਉੱਥੇ ਆਪਾਂ ਨੂੰ ਨਾਲ ਜਾ ਕੇ ਦੀ ਸਕਾ ਯਾਰ। ਆ ਜਾਓ, ਮਗਰ ਦੂਜੇ ਦਿਨ ਹੀ ਆ ਜਿਓ।
ਆ ਜਾਂਗੇ, ਆ ਜਾਂਗੇ।
ਆਹੋ, ਇਹ ਨਾ ਵੀ ਤੁਸੀਂ ਮੁੜ ਕੇ ਹਫ਼ਤਾ ਉੱਥੇ ਹੀ।
ਨਹੀਂ, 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 ਨਹੀਂ।
ਚਾਚਾ, ਇੱਧਰ ਥੱਲੇ ਸੁੱਟ ਕੇ ਵਿਛਾ ਕੇ ਉੱਪਰ ਪਾ ਲੈਂਦੇ, ਉਹ
ਚੱਲ। ਉਹਨੂੰ ਕਹ ਥੱਲੇ ਸੁੱਟ ਲਓ।
ਓਏ ਆਹੋ ਗੱਟੇ।
ਓਏ ਆਹੋ, ਥੱਲੇ ਵੀ ਉਹਦੇ ਬੋਰੀਆਂ ਲੈ ਲਓ, ਗੱਟੇ 'ਚ। ਜਿਹੜੇ ਆਪਣੇ ਸਰੀਏ ਨਾ, ਸਰੀਆਂ ਦੇ ਉੱਤੇ ਦੋ ਤੇ ਉਹ ਤਾਂ ਬੰਨ੍ਹੋ ਨਾ, ਇੱਕ ਉਹ ਸਿਰੇ ਤੇ, ਇੱਕ ਇਹ ਸਿਰੇ ਤੇ, ਤਿੰਨਾਂ ਤੇ ਬੰਨ੍ਹ ਲਓ। ਹਾਂ, ਨੀਵੇਂ ਆ ਬਾ ਫੇਰ ਠੀਕ ਆ। ਹੈਂ? ਆ ਉੱਤੇ ਬੰਦ ਜਾ, ਜਾ ਤਰਪਾਲ ਲਿਆ ਯਾਰ, ਪੁਰਾਣੇ ਜੇ ਲਿਆ ਉੱਥੋਂ, ਕਰਦ ਲਿਆ, ਕਰਦ ਨਾਲ ਪਾੜ ਪਾੜ ਕੇ ਬੋਰੀਆਂ ਜਿਹੀਆਂ ਬੰਨ੍ਹ ਲਓ ਪੁਰਾਣੀਆਂ ਜਿਹੀਆਂ। ਸੇਬੇ ਲੈ ਆ ਚਾਰ ਨਾਲ। ਜਦਾ ਲੰਮਾ ਬੰਦਾ ਚੜ੍ਹ, ਚੱਲ ਸਰਬੀ ਤੂੰ ਚੱਲ ਓਏ।
ਉਹ ਡੰਡੇ ਲੈ ਲਓ, ਡੰਡੇ ਜਾ ਕੇ ਲਈ ਉੱਥੇ ਡੰਡੇ ਪਏ ਆ ਅੰਦਰ, ਉਹ ਜਿੱਥੇ ਉਹ ਚੰਨੇ ਹੋਣੀ ਪਏ ਹੁੰਦੇ ਆ, ਉਹ ਬੋਰੀਆਂ ਜਿਹੀਆਂ ਕੋਲੇ ਡੰਡੇ ਪਏ ਆ, ਜਾ ਲਿਆ ਚੱਕ ਕੇ। ਆਹੋ, ਡੰਡੇ ਜੇ ਪਏ ਆ ਨਿੰਮ ਦੇ ਛੋਟੇ ਛੋਟੇ ਜੇ, ਉਹਦੇ ਨਾਲ ਕਰਕੇ ਚੱਕੀ ਆਉਣਗੇ। ਇਹੋ ਜੇ ਦੇ ਦੇ, ਇੱਥੇ ਦੇ ਦੇ, ਥੱਲੇ ਦੇ ਦਿਓ।
ਬੁਲਾਵਾਂ ਡਾਕਟਰੀ?
ਕਰ ਲਿਆ, ਲਿਆ ਓਏ, ਕਰ ਲਿਆ ਭੱਜ ਕੇ, ਭੱਜ ਕਰ ਲਿਆ, ਭੱਜ ਕੇ ਜਾ ਉੱਥੇ ਭੱਜ ਕੇ
ਉਹ ਕਰ ਹੈਗੀ ਉੱਥੇ।
ਜਾਂ ਕਰ ਦੇ, ਲਿਆ ਕੇ ਦੇ ਓਏ।
ਲਫੜਾ ਵੀ ਨਹੀਂ ਭਾਗਾ।
ਆ ਹੈਗੀ ਆ, ਰਹਿਣ ਦੇ।
ਲਾ ਲਾ।
ਬਾਈ ਗੋਰੇ, ਆ ਰੱਖੀ ਹੈ ਸਰੀਏ ਜੇ।
ਲਪੇਟ ਦਿਓ।
ਫੜਾ ਦੇ ਨੂੰ ਕਰ ਲੈ ਲਓ ਡੰਡੇ ਜੇ, ਤਰਪਾਲ ਇਹਦੇ ਨਾਲ ਕਰ ਲਓ।
ਇਹਦਾ ਲਪੇਟ ਲੈਂਦੇ ਉਹਨਾਂ ਨੂੰ।
ਆ ਬਾਈ, ਇੱਥੇ ਵੀ ਲਵੇਟ ਦੇ।
ਹੋਰ ਲੈਣਾ ਪਾਸੇ ਨੂੰ?
ਕਾਹ ਹੋਰ ਇੱਥੇ ਬੰਨਣਾ
ਵੜਨਾ ਵੜਨਾ।
ਇੱਧਰ ਸਾਫ ਤੇ ਬੰਨ ਦਿੰਨੇ ਆ।
ਬੰਦ ਦੇਖ ਲੈ, ਹੋਰ ਕਿਤੇ ਗਾਂ ਸ਼ਾਂ ਮੂਹਰੇ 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 ਲੋਟ ਆ।
ਬਾਬਾ ਲਵੇਟ ਦੇ।
ਕੰਮੇ ਕੋਲੇ ਉੱਤੇ ਨਹੀਂ ਪੈਣ ਲੱਗਾ ਕੰਮੇ ਕੋਲ।
ਆ ਇੱਥੇ ਵੀ ਬੰਨ ਦੀ ਬਾਈ, ਚੰਗਾ। ਆ ਮਗਰਲੇ ਪਾਸੇ ਤੇ।
ਹਰਪਾਲ, ਉੱਥੋਂ ਦੀ ਖੜ ਕੇ ਆ, ਉੱਤੋਂ ਦੀ ਫੜ ਬੈਂਚ ਜੇ ਤੋਂ ਦੀ, ਉਹਦੇ ਆਏ ਫੜ, ਇੱਕ ਲੜ ਜਾ ਫੜ ਲਾ ਦੇ ਆ ਆ ਬਾਹਰਲੇ ਪਾਸੇ ਆਹੋ। ਇਹਦਾ ਪਾਟੀ ਵੀ ਇਹਦੇ ਉੱਤੋਂ ਦੀ ਪਾਉਣਾ ਪਊ ਸ਼ਾਇਦ ਮੈਨੂੰ, ਮੈਂ ਤਾਂ ਕਿ
ਇਹਦੇ ਇਹੋ ਜਿਹੇ ਦੋ ਟੋਟੇ ਅੱਗੇ ਵੀ ਪਾਏ ਸੀ ਆਪਾਂ ਆਪਦਾ ਪਾਇਆ ਸੀ।
ਆਹੋ।
ਐ ਟੋਟੇ ਦੇ
ਇਹ ਪਾ ਕੇ ਕਾਗਜ਼ ਪਾਇਆ ਸੀ ਉੱਥੇ ਦਾ।
ਆਪਾਂ ਫਿਰ ਆਹ ਪਾ ਲਾਂਗੇ ਇਹਦੇ ਚੋਂ, ਇੱਕ ਹੈਗਾ ਵੱਡਾ, ਮੈਨੂੰ ਮੈਂ ਤਾਂ ਇੱਕ ਵੱਡਾ ਆ ਜਾਣਾ ਲੋਟ।
ਜਿਹੜਾ ਪਹਿਲਾਂ
ਹੂੰ।
ਉੱਥੇ ਬਾਈ ਗੋਰੇ ਮਗਰ ਬੰਨ ਦੇ।
ਆਹੋ ਆਹੋ, ਹੁੰਦਾ ਤਾਂ ਕੁਰਸੀ ਫੜਾ ਦੇ।
ਇਹਦਾ ਲੋੜ ਹੀ ਨਹੀਂ ਮਗਰ ਤਾਂ।
ਫਿਰ ਵੀ ਬੱਚੇ ਨਾਲ
ਪੂਰੀ ਕਰਕੇ ਲਾ ਯਾਰ, ਟਹਿਲ ਦਾ।
ਉਧਰ ਪਾਸ ਨਾ ਜਾਵੇ।
ਆਉਣ ਦੇ, ਆਉਣ ਦੇ, ਆਉਣ ਦੇ। ਉਹ ਮੂਹਰੇ ਪੰਮੇ ਕੋਲੋਂ ਸਹੀ ਕਰਨ ਵਾਲੀ ਆ। ਬਾਈ ਜੋਰੇ
ਆਪਾਂ ਚਾਰਾਂ ਬੰਦੇ ਆਉਂਦੇ।
ਪੂਰੀ ਕਰਕੇ ਤੈਅ ਲਾਈ ਪਈ ਆ।
ਹਾਂ, ਤੇ ਆਪਣੇ ਵਾਲਾ ਪਾਇਆ ਜੋ ਉੱਤੋਂ ਦੀ।
ਇਹਦਾ ਲੋੜ ਹੀ ਨਹੀਂ, ਪਿੱਛੇ ਆਉਣੀ ਨਹੀਂ ਹੈ।
ਉਹ ਤਾਂ ਪਾਣੀ ਕੰਮੇ ਉੱਤੋਂ ਦੀ ਪੈ ਗਏ ਦੂਜਾ ਫਿਰ।
ਵਧੀਆ।
ਓਏ ਇੱਥੇ ਸੇਬਾ ਪਿਆ ਸੀ ਨਹੀਂ? ਸੇਬੇ ਮੈਂ ਲਿਆਇਆ ਸੀਗਾ ਚੱਕ ਕੇ ਯਾਰ ਕਿਤੇ।
ਇਹ ਬਈ ਇੱਧਰ। ਹਾਏ ਹਾਏ ਹਾਏ।
ਉਹ ਪਿਆ ਯਾਰ ਲਫਾਫਾ ਕੋਲੇ, ਉਹ ਪਾਣੇ ਉੱਤੇ।
ਆਪਣੇ ਕਾਲਾ ਪਾ ਦਿਓ ਉੱਤੋਂ ਦੀ ਯਾਰ, ਆਪਣੇ ਵਾਲਾ ਕਾਲਾ ਪਾ ਦਿਓ, ਵੱਡਾ ਪਾ ਦਿਓ। ਥੱਲੜਾ ਉਤਲਾ ਛੋਟਾ ਰੱਖ ਲਓ, ਵੱਡਾ ਪਾ ਲਓ। ਵੱਡਾ ਕੱਢ ਲਾ। ਹਾਂ। ਨਹੀਂ, ਇੱਕ ਵੱਡਾ ਇੱਕ ਛੋਟਾ।
ਸਾਈਡ ਤੇ ਖੋਲ੍ਹਣਾ ਪਾਸੇ।
ਉਹ ਬਰਾਬਰ ਹੀ ਆ।
ਉਹਨੂੰ ਖੋਲ ਥੱਲੇ।
ਆ ਯਾਰ ਪਿੱਛੋਂ ਬਾਹਰ ਕੱਢ ਦੇ ਆ।
ਪੈ ਗਈ, ਪੈ ਗਈ, ਤਰਪਾਲ ਵੀ ਪੂਰੀ ਵਧੀਆ ਪੈ ਗਈ ਤਾਂ। ਇੱਕ ਆਪਣਾ ਕਾਗਜ਼ ਇਹਦੇ ਉੱਤੋਂ ਦੀ ਪੈ ਜਾਊਗਾ, ਤਲ ਤਾਂ ਨਹੀਂ ਹੋ ਜਾਣੀ। ਇਹਨੂੰ ਪਾਸੇ ਕਰੋ ਯਾਰ, ਇਹਨਾਂ ਨੂੰ ਵੀ ਉਧਰ ਪਰੇ ਰੱਖ। ਉੱਥੇ ਹੀ ਰੱਖਿਆ ਪਾਲਿਆ, ਉਹ ਪਰੇ ਹੀ ਲੈ ਜਾ ਹੁਣ, ਉੱਥੇ ਤੇਰਾ ਜਿੱਥੇ ਉਹ ਪਿਆ। ਇਹ ਵੀ ਉੱਥੇ ਲੈ ਜਾ। ਆ ਡੰਡੇ ਤਾਂ ਚੱਕ ਦੇ ਹੁਣ ਪਰੇ, ਡੰਡੇ ਨਹੀਂ ਆਪਾਂ ਨੂੰ ਚਾਹੀਦੇ ਹੁਣ। ਆ ਵੀ ਨਾ ਪੈਪ ਵੱਜੇ ਕਿਸੇ ਦੇ ਪੈਰਾਂ 'ਚ, ਇਹ ਵੀ ਮੈਂ ਤਾਂ ਕਹੀ ਰੱਖਿਆ ਉਹ।
ਆਪਣੇ ਵਾਲੇ ਕਾਗਜ਼ ਆ।
ਖੁੱਲੀ ਜਾਂਦੇ ਆ ਦੇ। ਕਾਗਜ਼ ਹੈਗਾ ਉੱਤੇ?
ਜੇ ਕਾਗਜ਼ ਹੈ ਤਾਂ ਕਾਗਜ਼ ਪਾ ਲਿਓ।
ਜੇ ਉਹਨਾਂ ਵਾਲਾ ਹੈਗਾ, ਹੈਗਾ, ਹੈਂ? ਪਾਟਿਆ ਵਾ, ਫੇਰ ਰਹਿਣ ਦੇ ਫਿਰ, ਯਾਰ ਨਵਾਂ ਪਾ ਲਓ, ਪਰ ਆਪਣਾ ਰਾਸ਼ਨ ਨਾ ਖਰਾਬ ਹੋਵੇ।
ਉਹ ਭੈਣ 2000 ਦਾ ਕਾਗਜ਼ ਆ, ਮਗਰੋਂ ਕਣੀਆਂ ਪੈ ਗਈਆਂ, ਸਾਰਾ ਆਟਾ
ਸਾਰਾ ਆ ਉਹੀ ਪਾਓ ਫਿਰ, ਉਹਨੂੰ ਪਿਆ ਰਹਿਣ ਦੇ। ਆਹੋ, ਉਹੀ ਤਾਂ ਗੱਲ ਆ, ਰਹਿਣ ਦਿਓ ਤੁਸੀਂ ਯਾਰ।
ਉਹ ਰੱਸੇ ਛੱਡ ਦੋ ਉਹਦੇ ਟੂਲ ਦੇ ਵਿੱਚ।
ਗੱਡੀਆਂ ਦਾ ਬਹੁਤ ਅਜੀਤ ਪਏ ਇਹਦੇ ਕੋਲੇ।
ਹੈਂ?
ਗੱਡੀਆਂ ਖਾਸੀਆਂ ਤੇ।
ਹਾਂ, ਗੱਡੀਆਂ ਦੋ ਤਿੰਨ ਆ।
ਜ਼ਿਆਦੇ ਆ।
ਕਹਿੰਦੇ, ਮੈਂ ਕਹਿੰਦਾ ਗਾਂਹ ਤੋਂ, ਗਾਂਹ ਨੂੰ ਕਹਿੰਦਾ ਮੈਂ ਹੀ ਲਿਆਇਆ ਕਰੂੰ ਦੂਜੀ ਵੀ ਤੁਹਾਡੇ ਸਮਾਨ ਵਾਲੀ ਆ। ਮੈਨੂੰ ਦੱਸ ਦਿੰਦੇ, ਕਹਿੰਦਾ ਆਪਾਂ ਲੋੜ ਹੀ ਨਹੀਂ ਸੀ, ਕਹਿੰਦਾ ਤੁਹਾਨੂੰ ਟਰਾਲੀ ਲਿਜਾਣ ਦੀ, ਟਰੱਕ ਹੀ ਮੈਂ ਦੇ ਦੇਣਾ ਸੀ। ਮੈਂ ਕਿਹਾ ਬਾਈ ਇਹ ਤਾਂ ਜਾਗਦੇ ਨੇ ਵੀ ਚੱਲ ਮੁੰਡਾ ਸੁਰਗਵਾਸ ਹੋਇਆ ਯਾਰ, ਕਾਹਨੂੰ ਆਪਾਂ ਤੰਗ ਕਰਨਾ।
ਉਹਦੇ ਜਾਂਦਾ ਸੀ ਆਪਾਂ ਨੂੰ।
ਹਾਂ।
ਰਾਸ਼ਨ ਇਕੱਠਾ ਕਰਦੇ ਸੀ।
ਆਹੋ।
ਆਪਾਂ ਲੀੜੇ ਜ਼ਰੂਰ ਲਾਹੁਣੇ ਕਿਸੇ ਦੇ।
ਹਾਂ, ਆਪਣੇ ਕੋਲ ਦੋ ਆ, ਦੋਏ ਪਾ ਲਿਓ, ਜੇ ਇੱਕ ਨਹੀਂ ਆਉਂਦਾ ਤਾਂ। ਅੱਵਲ ਤਾਂ ਉਹ ਇੱਕ 30 ਫੁੱਟਾ ਕਰਦਾ, ਇੱਕ ਨਹੀਂ 25, 27 ਫੁੱਟ ਆ।
ਬੰਗੇ ਬੁੰਗੇ ਪਏ ਆ।
ਤੇ ਫੇਰ ਯਾਰ ਐਵੇਂ ਹੀ ਭੈਣਾ ਹੈ ਨੀ। ਓਏ ਉਹਨੇ ਮੈਨੂੰ ਜਵਾਬ ਦਿੱਤਾ ਬਾਈ, ਮੈਂ ਉਹਨੂੰ ਸਵੇਰੋਂ ਪੁੱਛਿਆ, ਮੈਨੂੰ ਕਹਿੰਦਾ ਬਾਈ ਸਾਡੇ ਕੋਲੇ ਕੁਛ ਨਹੀਂ, ਆਪਦਾ ਪਾ ਲਓ ਸਮਾਨ, ਕਹਿੰਦਾ ਉਵੇਂ ਆਪਦਾ ਆ ਕੇ ਲਾਹ ਲਿਓ, ਸਾਡੇ ਕੋਲੇ ਕੁਛ ਨਹੀਂ, ਅਸੀਂ ਇੱਥੇ ਪਾਉਂਦੇ ਨਹੀਂ। ਉਹਨੇ ਤਾਂ ਮੈਨੂੰ ਐਂ ਕਿਹਾ ਸੀ, ਤਾਂ ਹੀ ਆਪਾਂ ਕਰ।
ਉਹ ਤਰਪਾਲ ਕੱਢ ਲਈ, ਰੱਸਾ ਕੱਢ ਲਿਆ, ਜਾਂ ਜਿੰਦਾ ਲਾ ਜਾਂਦਾ ਫਿਰ ਵੀ ਜਰਦਾ ਹੀ ਹੈ ਕਿ ਨਾ?
ਹਾਂ ਚੱਲ ਕੋਈ ਨਹੀਂ, ਤੁਸੀਂ ਹੁਣ ਆਪਣਾ ਪਾ ਲਓ, ਆਪਣਾ ਗਾਂਹ ਨੂੰ ਵੀ ਬਣ ਗਿਆ ਯਾਰ, ਚੁੱਪ ਕਰਕੇ ਇਵੇਂ ਹੀ ਕਰਿਆ ਕਰਾਂਗੇ ਗਾਂਹ ਨੂੰ ਹੁਣ।
ਪਿਆ ਵੀ ਆਪਣਾ ਵਧੀਆ ਬਣ ਗਿਆ ਯਾਰ ਇਹ।
ਆ ਵਧੀਆ ਸਿਸਟਮ ਹੈ, ਉੱਚਾ ਬਹੁਤ ਆ।
ਹਾਂ ਆਪਣੇ ਵਾਲਾ ਪਾ ਲਓ ਯਾਰ, ਆਪਣਾ ਵਧੀਆ ਕਾਗਜ਼ ਆ, ਇਹ ਨਵਾਂ ਲਿਆਂਦਾ, ਕੱਲ੍ਹ ਹੀ ਲਿਆਂਦਾ ਹਲੇ। ਲੈ ਪੂਰਾ ਪੂਰਾ ਹੀ ਆਉਣਾ ਮੱਲਾ, ਪੂਰਾ ਟੋਪੋ ਟੋਪ।
ਆਹ ਪਾਸੇ ਕਰ ਦੇ ਦੀ ਕੰਨੀ ਨਾ ਫੁੱਟ ਜੇ ਕਰੀ
ਓਏ ਇਉਂ ਕਰੋ, ਇੱਥੇ ਰੱਸਾ ਪਾ ਕੇ ਨਾ ਉੱਤੋਂ ਦੀ ਮਾਰੋ, ਰੱਸੇ ਨਾਲ ਲੈ ਜੂ।
ਫਿਰ ਆਹ ਦੇਖੀ ਜਾਵੇ ਤਰਪਾਲ ਆਉਂਦੀ ਨਹੀਂ ਜਾਂ ਛੋਟੇ ਵਾਲੇ ਚੱਕ।
ਰੱਸੇ ਪਾ ਦਿਓ, ਦੂਜਾ ਹਰਪਾਲ ਨੂੰ ਰੱਸੇ ਪਾ ਕੇ ਨਾ ਪਹਿਲੇ ਪਾਸੇ ਉੱਤੋਂ ਦੀ ਮਾਰੋ, ਰੱਸੇ ਨਾਲ ਖਿੱਚੀ ਜਾਣਗੇ। ਇੱਥੋਂ ਰੱਸਾ ਪਾ ਦੇ ਐ। ਓਏ ਓਏ ਆਓ ਜੂੜੇ ਜੇ ਤੇ
ਹਵਾ ਕਰਾਸ ਕਰਨ ਤੇ
ਠਹਿਰ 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 ਕਰਦਾ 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 ਉਹ ਫੜ ਲਾ, ਫੜ ਫੜ ਫੜ, ਚੱਕ ਦੇ, ਲੰਘਾ ਦੇ ਤਾਹਾਂ, ਫੜਾ ਦੇ ਉਹਨੂੰ। ਇਹ ਚੱਲ ਚੱਲ ਆ ਗਿਆ, ਚੱਕ ਲਾ ਹੁਣ, ਖਿੱਚ ਲਾ, ਚੱਲ ਖਿੱਚ ਲਾ, ਚੱਲ ਬਸ ਠੀਕ ਆ, ਠੀਕ ਆ, ਠੀਕ ਆ, ਨਹੀਂ ਖਿੱਚ ਲਾ, ਖਿੱਚ ਲਾ, ਠੀਕ ਆ, ਚੱਲ ਚੱਲ ਚੱਲ, ਉਧਰ ਹੋਵੋ, ਉਧਰਲੇ ਸਿਰੇ ਤੇ ਹੋਵੋ। ਮੈਂ ਨਾ ਮੱਲਾ ਪੂਰਾ ਪੂਰਾ ਹੀ ਆਇਆ ਫਿੱਟ।
ਲੜੀ ਤਰਪਾਲ ਉਧਰ ਨੂੰ ਜਾ ਵੜੀ।
ਉਹ ਇੱਧਰ ਫੜਾ ਕੇ ਕੋਈ ਨਾ ਕਿਸੇ ਨੂੰ ਖਿੱਚ ਲੈਂਦੇ ਆਪਾਂ ਯਾਰ। ਹੁਣ ਇੰਨੀ ਕੁ ਤਾਂ ਆਊਗੀ।
ਥੋੜੀ ਜਿਹੀ ਪਹਿਲਾਂ ਹੀ ਆ।
ਚੱਲ ਮੱਲਾ ਪੂਰਾ ਹੀ ਪੂਰੀ ਹੀ ਬਣ ਗਈ, ਬਹਿ ਜਾ ਬਹਿ ਜਾ, ਹੋਰ ਖਿੱਚ ਲਓ ਥੋੜਾ ਜਿਹਾ, ਹੋਰ ਖਿੱਚ ਲਓ, ਬਸ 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 ਬਸ, ਇੱਥੇ ਇੱਕੋ ਜਿਹਾ ਕਰ ਦੋ, ਇੱਥੇ ਕਰ ਦੋ ਇੱਕੋ ਜਿਹਾ।
ਥੱਲੇ ਵਾਲੇ ਕੁੰਡੇ 'ਚ ਪਊ ਰੱਸਾ।
ਇੰਨੇ ਚ
ਰੱਸਾ ਉਹ ਪਾਉਣਾ ਪੈਣਾ।
ਕੋਈ ਨਹੀਂ, ਆਹ ਪਾ ਲਓ ਹੁਣ, ਇਹ ਉਸ ਹਿਸਾਬ ਨਾਲ ਦੇੜੇ ਉਹਦੇ ਵਿੱਚ ਪਾ ਲਾ ਸ਼ੇਰ, ਇਹਦੇ ਵਿੱਚ ਪੈਪ ਪਾ ਕੋਈ।
ਹੁਣ ਦੇਖ ਲਓ ਖਿੱਚਣ ਖੁੱਚਣ ਵਾਲਾ ਨਹੀਂ ਕਿਸੇ ਪਾਸੇ ਗਾਂਹ ਪਿੱਛੇ।
ਮੈਂ ਨਾ ਦਲਾਨ ਹੀ ਬਣ ਗਿਆ ਯਾਰ।
ਉਹ ਲਿਆ ਮੈਂ ਚੱਕ ਕੇ ਚੈਨਲ ਜਿਹਾ।
ਆਹੋ ਚੈਨਲ ਜਿਹਾ ਲੈ ਲਾ, ਦੇਖ ਲਾ।
ਕਿੱਥੇ ਆ ਫੋਨ? ਫੋਨ
ਬਸ ਹੁਣ ਉਹਦੇ ਉੱਤੋਂ ਦੀ ਰੱਸਾ ਪਾ ਦਿਓ ਤੇ ਚੁੱਪ, ਲੋੜ ਹੀ ਨਹੀਂ, ਕਾਗਜ਼ ਕਾਲਾ ਪੈ ਗਿਆ। ਭੈਣ ਇਹ ਤਾਂ ਚੋਣਾ ਹੀ ਨਹੀਂ, ਸ਼ੈਲਰ ਵਾਲਾ ਕਾਗਜ਼ ਆ ਯਾਰ ਇਹ ਤਾਂ।
ਵਿੱਚ ਪਾ ਦਿੰਦੇ ਆ ਮਾੜਾ ਜਿਹਾ ਕੁਛ ਲੰਘ ਜੂਗਾ।
ਹਾਂ, ਨਰੋਆ ਬਹੁਤ ਆ।
ਆ ਐਡੀ ਕੁੰਡੀ ਜੀ ਵਸਾ ਲਓ, ਆ ਲੈ ਜਾਂਦਾ ਤੇ।
ਇਹ ਰੱਸਾ ਤਾਂ ਇੱਕ ਪਾਸੇ ਨਾ ਜਾਊ ਯਾਰ,
ਇੱਕ ਸਾਈਡ ਹੀ ਹੋਊ।
ਇੱਕ ਸਾਈਡ ਤੋਂ ਜਾਊ ਰੱਸਾ ਇਹ।
ਪੈਪ ਪਾ ਲਓ, ਪੈਪ ਪੈ ਗਿਆ ਨਾ ਬੈਦੀ ਲੰਘ ਜਾਣਾ।
ਉਹ ਚੈਨਲ ਤੂੰ ਵਿਛਿਆ ਪਿਆ ਜਮੀ ਭੈਣ ਦਾ ਯਾਰ।
ਜੇ ਪੈਪ ਪੈ ਗਿਆ ਨਾ ਚੈਨਲ ਲੰਘਾ ਦਿਓ ਬੈਦੀ।
ਰੁਕ ਜਾ, ਰੁਕ ਜਾ,
ਹਾਂ
ਕਰ ਤਾਂ ਕਰੀ ਉਰੇ। ਡੰਡਾ ਪਾ ਲਓ ਛੋਟਾ ਪਤਲਾ। ਉਹ ਪੈ ਗਿਆ
ਉਹ ਲਿਆਉਂਦੇ ਆ, ਲਿਆਉਂਦੇ ਆ।
ਆ। ਕੋਈ ਨਾ, ਏਡਾ ਨਹੀਂ ਉਤਰਦਾ ਨਹੀਂ ਇਹ, ਜਦੋਂ ਥੋੜੇ ਜਿਹਾ ਲੜਨਾਂਗੇ ਨਾ। ਆ ਫੜ ਦਿੱਤਾ।
ਤੂੰ ਦੇਖੀ।
ਉਹ ਨਹੀਂ ਹੁੰਦਾ ਕੁਛ,
ਇਹਨੇ ਉਲਝ ਜਾਣਾ। ਦੂਜਾ ਹਰਪਾਲ ਵਿੱਚ ਦੀ ਪੈਣਾ ਆਦੇ ਪੈ ਜਾਣਾ ਸੀ ਆਦੇ।
ਇਹਦੇ ਵਿੱਚ ਪੈਂਦਾ ਕੁਛ ਨਹੀਂ, ਫਿਰ ਕਰੀਏ ਕੀ? ਨਹੀਂ ਪੈਂਦਾ, ਬੰਦ ਆ ਪਿਆ ਜਮਾ ਭੈਣ।
ਆ ਰੱਸਾ ਫੜ ਕੇ ਉਧਰ ਨੂੰ ਲੈ ਜਾ। ਲੈ ਚੱਲ, ਲੈ ਚੱਲ।
ਥੱਲੇ ਲੜ ਸੰਗ ਆ ਸੰਗ।
ਹਾਂ ਆ ਇੱਧਰ ਇੱਧਰ ਰੱਖ। ਉਹ ਤੂੰ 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 ਆ ਥੱਲਾ ਛੱਡ ਦੇ ਬਸ ਰੱਖ ਭੈਣ।
ਤੂੰ ਚੱਲ ਸ਼ੇਰ ਇੱਧਰ ਨੂੰ।
ਮੈਂ ਬੰਨਦਾ ਮੂਹਰੇ ਬੰਦ ਵਾਲੇ, ਤੂੰ ਚੱਲ ਸਾਰੇ ਪਰੇ ਸਹੀ।
ਦੂਰ ਹੋ ਜਾ ਮਾੜਾ ਜਾ।
ਬਿੰਦ ਝੱਟ ਤਾਂ ਫਿਰ ਹੁਣ ਲੱਗੂਗਾ ਹੀ ਕੇਸ ਨੂੰ, ਕੋਈ ਤੇ ਕੋਈ ਹੈ ਕਿ ਨਾ? ਕੋਈ ਕੋਈ ਕੇਸ। ਜਦੋਂ ਅੱਗੇ 2 ਵੱਜ ਗਏ, ਹੁਣ ਐਡੀ ਛੇਤੀ ਕਿਹੜਾ ਭੈਣ ਦਾ ਤੂਫਾਨ ਆ ਜੂ ਹੁਣ ਮਿੰਟ ਨਾ।
ਲੱਦਣ ਨੂੰ ਤਾਂ ਕੁਛ ਨਹੀਂ ਲੱਗਣਾ, ਲੱਦਣ ਨੂੰ ਤਾਂ ਕੰਮ ਛੇਤੀ ਹੋ ਜਾਣਾ। ਤੂੰ ਕਰਾਂ ਟਰੱਕ ਤਿਆਰ ਕਰਨੀ, ਦਿਹਾੜੀ ਲੰਘ ਗਈ ਭੈਣੀ। 2 ਵਜ ਇੱਕ ਸਵਾ ਇੱਕ ਹੋ ਗਿਆ।
ਫਿਰ ਉੱਤੋਂ ਦੀ ਗੇੜਾ ਨਹੀਂ ਆਉਣਾ ਤੇ ਭੈਣ ਨੂੰ। ਆਹ ਹੁਣ ਲੱਗ ਗਿਆ, ਆਹ ਦੇ ਲੱਗ ਗਿਆ ਧੜਨ ਦੇ ਉੱਤੇ, ਆਹ ਦੇ ਲੱਗ ਗਿਆ ਧੜਨ। ਚਲੋ ਮੈਂ ਹੁਣ ਇਹਨੂੰ ਛੱਡਦਾ ਹੀ ਨਹੀਂਗਾ। ਤੁਸੀਂ ਇੱਕ ਇਹਨਾਂ ਦਿਹਾੜੀ ਚ ਲੱਗ ਕੇ ਇਹ ਫਿਰ ਨਾਲ ਹੀ ਘੁਮਾਉਣਾ ਪਿਆ ਕਰੂ ਪੂਰਾ ਜਿਹਾ ਹਨਾ।
ਇੱਕ ਜਣੇ ਇੱਥੋਂ ਫੜ ਲਓ, ਦੂਜੇ ਉਧਰ ਪਾਈ ਚਲੋ ਯਾਰ। ਦੋ ਜਣੇ ਤੁਸੀਂ ਆ ਕਰ ਲਓ ਕੰਮ ਆਪਦਾ।
ਇਹਨੂੰ ਇਕੱਠਾ ਕਰ ਲਾ, ਫਿਰ ਲੰਘਾਉਣਾ ਸੌਖਾ ਹੋ ਜੂਗਾ। ਜਦੋਂ ਅੱਧਾ ਕੁੱਤੜ ਗਿਆ ਫਿਰ ਇਹ ਲੋਟ ਵੀ ਆਜੂ ਕੰਮ।
ਇਹ ਜਲਦੀ ਕੱਢ ਦਿਆ ਕਰ ਇਹਨੂੰ। ਇੱਧਰਲੇ ਫੜੀ ਰੱਖ।
ਆ ਬਾਹਰ ਉੱਥੇ ਨਹੀਂ ਜਾਣਾ।
ਹੈਂ?
ਆ ਗਿਆ ਹੁਣ ਗਾਂਹ ਆ ਗਿਆ।
ਹਾਂ, ਬਾਥਰੂਮ ਉੱਥੇ।
ਆਹ ਤੇ ਬਾਂਹ ਛੱਡਣੀ ਪਊ।
ਹੂੰ, ਖੁੱਲਦਾ ਖੁੱਲਦਾ ਵੀ ਆ। ਉਦੋਂ ਨਟ ਪੁੱਛ ਲਾ ਕਿਵੇਂ ਖੁੱਲਦੇ ਆ ਕਰਾਂ।
ਬਾਰੀ ਬੂਰੀ ਤਾਂ ਖੋਲਣ ਦੀ ਲੋੜ ਹੀ ਨਹੀਂ ਕੋਈ, ਹੈ ਨਾ?
ਨਹੀਂ ਨਹੀਂ, ਬਾਰੀ ਨਹੀਂ, ਬਾਰੀ ਕੀ ਖੋਲਣੀ? ਚੱਕ ਲਾ ਗਿਆ ਉਧਰ।
ਉਹ ਉਹਨਾਂ ਵਾਲਾ ਰੱਸਾ ਨਹੀਂ ਸੀ ਹੈ ਲੋਟ ਯਾਰ, ਉਹਨਾਂ ਵਾਲਾ ਰੱਸਾ ਜਿਹੜਾ ਤੁਸੀਂ ਸਿੱਟਿਆ ਵਿੱਚ।
ਹਾਂ, ਉਹ ਟੋਟਾ ਹੀ ਆ।
ਇਹਨੇ ਟੋਟੇ ਟਾਟੇ ਜੇ ਕਰਕੇ ਉੱਤੋਂ ਦੀ ਕੋਈ ਪਾਉਣਾ ਸੀ। ਹੈਂ?
ਉਹ ਟੋਟੇ ਆ, ਉਹ ਨੀ ਲੋਟ ਹੋਣੇ।
ਛੱਡ ਕੇ ਨਾ ਜਾ ਯਾਰ। ਆ ਯਾਰ ਤੂੰ ਛੱਡ ਕੇ ਉੱਠ ਗਿਆ, ਉਹਨਾਂ ਵਾਲੀ ਕੇਸ ਖਰਾਬ ਹੋ ਗਿਆ। ਓਏ ਖੋਲ ਲਾ, ਖੋਲ ਲਾ, ਖੋਲ ਲਾ।
ਹੌਲੀ ਹੌਲੀ ਹੌਲੀ।
ਆ ਜੇਰ ਜੀ ਇੱਕ ਨਾ ਫੜ ਲੋ। ਉਹ ਜੇਰ ਫੜੇ ਤੋਂ ਲੋਟ ਨਹੀਂ ਲੱਗ ਗਿਆ।
ਬਸ ਬਸ ਬਸ, ਚੱਲ ਚੱਲ।
ਚੱਕ।
ਓਏ ਇਧਰੋਂ ਫੜਾ ਕੇ ਰੱਸਾ ਮੋੜਾ ਲਾੜ ਉਹਨਾਂ ਨੂੰ, ਚਾਲੂ ਕਰੋ ਕੰਮ।
ਚਲੋ।
ਇੱਥੋਂ ਡੰਡਾ ਜਿਹਾ ਲੈ ਲਓ, ਡੰਡੇ ਨਾਲ ਤਾਂ ਫੜਾਤਾ।
ਉਹਨੂੰ ਆਪਾਂ ਹੌਲੇ ਜਿਹੇ ਬੰਦੇ ਨੂੰ ਚੜਾਉਂਦੇ ਨੀ, ਜਵਾਕ ਨੂੰ ਭਲਾ ਬੰਝ ਦੇ ਤੜੀ ਤੋਰੀ ਜਾਂਦੇ ਉੱਤੋਂ ਦੀ।
ਤੋੜ ਦੂ ਫੇਰੇ ਦੇਣਾ ਇਹ।
ਰੱਸਾ ਪਾਇਆ ਲਟਕ ਜਾਣਾ।
ਇਹਦਾ ਚਾਰ ਪੰਜ ਥਾਈਂ ਜੇ ਟੋਟੇ ਜੇ ਵੀ ਸੀਗੇ, ਟੋਟੇ ਹੀ ਭਲਾ ਇੱਕ ਇੱਥੇ ਪੰਜ ਛੇ ਦਾ ਉੱਤੋਂ ਦੀ ਨਿਗਾਹ ਮੁੜ ਕੇ ਦੋ ਤਿੰਨ ਥਾਈਂ ਦੀ ਆ ਨਿਗਾਹ ਤੇ ਚੱਲ।
ਡੰਡਾ ਪਾ ਕੇ ਉਧਰ ਆਏ ਕਰ।
ਆਹ ਟੋਟਾ ਜਿਹਾ ਕਸਣਾ ਸੌਖਾ ਸੀ ਨਾਲੇ।
ਆ ਟੋਟਾ ਦੋ ਪੈਸੇ।
ਚੱਲ ਕੇਰਾਂ ਰੱਸਾ ਪੈ ਗਿਆ ਫਿਰ ਤਾਂ ਬੱਲਾ ਬਹਿ ਜਾ, ਦਲਾਨ ਬਣ ਗਿਆ ਕੇਰਾਂ ਤਾਂ। ਕਾਗਜ਼ ਦੋ ਪੈ ਗਏ, ਥੜਾ ਵੀ ਵਧੀਆ ਵਾ ਕਾਗਜ਼, ਉਤਲਾ ਆਪਣਾ ਪੂਰਾ ਹੀ ਫੁੱਲ ਵਧੀਆ ਵਾ।
ਆਹ ਯਾਰ ਐਂ ਘੜੀ ਜਾਂਦੇ ਭੈਣ। ਹੂੰ ਢੇੜ ਲੈ ਦੇਣਾ ਜੀ ਮੈਂ ਟਾਟ ਤੇ। ਰੁਕ ਜਾ ਇੱਕ ਮਿੰਟ ਰੁਕ। ਚੱਲ ਜੀ ਚੱਲ।
ਹਲਵਾਈਆਂ ਦਾ ਭੈਣ ਦਾ ਕੰਮ ਤਾਂ ਰਿੜ ਪਿਆ ਮੇਰੇ ਸਾਲੇ, ਉਲਟੀ ਬੋਲਣਾ ਚ ਕੁੜੀ ਜਾਵੇ ਲੈ ਦੱਸ।
ਹਲਵਾਈ।
ਹੋਰ ਯਾਰ, ਪਹਿਲਾਂ ਇੱਥੇ ਮਿੰਨਤਾਂ ਕਰਿਆ ਕਰ, ਸਾਨੂੰ ਲਾਓ ਸਾਨੂੰ ਲਾਓ, ਤੇ ਹੁਣ ਮੇਰੇ ਸਾਲਿਆਂ ਦਾ ਮਾੜਾ ਜਿਹਾ ਕੰਮ ਰਿੜ ਪਿਆ, ਬਾਬੇ ਨੇ ਰੇੜਤਾ, ਹੁਣ ਭੈਣ ਨੇ ਹੋਰ ਹੀ ਗੱਲਾਂ ਕਰਨ ਲੱਗ ਗਏ।
ਕੀ ਕਹਿੰਦੇ ਹੁਣ ਕਿਵੇਂ?
ਉਹ ਕੱਲੇ ਜਾਂਟੇ ਦੇ ਨਹੀਂ ਫਿੱਟ ਆਇਆ ਯਾਰ, ਜਿਹੜਾ ਤੇਜਾ ਨਹੀਂ ਸੀ ਹਲਵਾਈ ਉਹ ਨਿਹਾਲੇ ਵਾਲੇ ਵਾਲਾ, ਧੂਰਕੋਟ ਵਾਲਾ ਤਾਂ ਪੈਸੇ ਘੱਟ ਲੈਂਦਾ ਸੀ ਉਹ, ਨਾਲੇ ਚੀਜ਼ ਬਣੀ ਉਹਦੀ ਮੂੰਹੋਂ ਨਹੀਂ ਸੀ ਪੈਂਦੀ।
ਹਾਂ ਹਾਂ ਹਾਂ, ਲੈ ਤੇ ਆਪਾਂ ਗਾਂਹ ਗੱਲ ਹੀ ਉਹਦੇ ਨਾਲ ਕਰੋ ਯਾਰ, ਗਾਂਹ ਨੂੰ ਇਹ ਫਾਹਾ ਵੱਢੋ ਇਹਨਾਂ ਦਾ ਭੈਣ ਦਾ।
ਅੱਗੇ ਸੱਦਿਆ ਸੀਗਾ ਚਲੋ ਕਿਹਾ ਇੱਥੇ ਮਾਣੇ ਕਨੇ ਖੰਡ ਪਾਠ ਕਰਾਇਆ, ਵੇਖਿਆ ਸੀ ਉਹ ਭਾਜੀ ਜੀ ਬਣਾਈ ਬੁੜੀਆਂ ਹੱਥ ਨੇ ਵੀ ਮੰਗਣ ਚੀਜ਼ ਉਹਦਾ ਬਣਾਉਣ ਦਾ ਚਿੱਬ ਦਿੰਦਾ ਕੱਢ।
ਹਾਂ ਹਾਂ, ਹੈਂ ਹੈ ਤਾਂ ਅਗਲੇ ਹੀ ਆ ਗੱਲ ਤਾਂ ਯਾਰ। ਅੱਜ ਮੈਂ ਕਿਹਾ ਵੀ ਆ ਕੇ ਲਦਾ ਦਿਓ ਨਾਲ, ਕਹਿੰਦੇ ਸਾਡਾ ਤਾਂ ਟਾਈਮ ਹੀ ਹੈ ਨਹੀਂ, ਦਿਹਾੜੀਆ ਕਰ ਲਓ। ਮੈਂ ਕਿਹਾ ਵੀ ਤੁਸੀਂ ਇੱਥੇ ਆਟਾ ਕੋਟਾ ਸਮਾਨ ਮਸਾਲਾ ਤੁਹਾਨੂੰ ਸਾਰਾ ਪਤਾ ਲੱਗ ਜੂ, ਵੀ ਆ ਤਾਂ ਉਵੇਂ ਉਵੇਂ ਧਰਾਈ ਚੱਲਿਓ, ਵੀ ਇੱਕ ਜਣਾ ਆ ਜਾਓ। ਅੱਗੇ ਆਪਣੇ ਨਾਲ ਆ ਕੇ ਲਦਾ ਕੇ ਜਾਂਦੇ ਆ ਇਹ।
ਆਈ ਸੀ, ਮੈਂ ਉਹੀ ਗੱਲ ਕਰਦਾ।
ਹਾਂ
ਸਮਾਨ ਦੇਖਿਆ ਵੀ ਸੀ ਉਹਨਾਂ ਨੇ ਆ ਕੇ।
ਹਾਂ,
ਦੋ ਬੰਦੇ ਆ ਜਾਓ।
ਉਹੀ ਤਾਂ ਗੱਲ ਆ ਯਾਰ। ਕਹਿੰਦੇ ਤੁਹਾਡਾ ਕੰਮ 70-80 ਹਜ਼ਾਰ ਦਾ ਸੀ, ਜਿਹੜਾ ਕਿ ਅਸੀਂ 55,000 ਚ ਕਰਦੇ ਹਾਂ। 80,000 ਦਾ ਕੰਮ ਸੀ ਤੁਹਾਡਾ ਕਿ।
ਫੇਰ ਤਾਂ ਪੁੱਠੇ ਹੋ ਗਏ ਪੂਰੇ ਹੀ।
ਹਾਂ, ਪੂਰੇ ਹੀ ਪੁੱਠੇ ਹੋ ਗਏ ਜਦੋਂ ਆਹ ਗੱਲ ਹੀ ਕਹਿਤੀ ਬੰਦੇ ਨੇ
ਰੁਪਈਏ, ਹਾਂ, ਰੁਪਈਏ ਛੱਡੋ, ਸਾਨੂੰ ਵੱਧ ਦਿਓ।
ਵੀ ਤੂੰ ਰੁਪਈਆ 30,000 ਫੜਾ, ਅੱਜ ਤੂੰ ਆਹ ਗੱਲਾਂ ਕਰ ਲਿਆ। ਤੂੰ ਜਿੱਦੇ 30,000 ਫੜ ਕੇ ਲੱਗਿਆ ਤੂੰ ਤੇ ਉਹਦੇ ਤੂੰ ਉਹਦੇ ਕਹਿੰਦਾ ਵੀ ਭਾਈ ਮੈਂ ਨਹੀਂ ਕੰਮ, ਅਸੀਂ ਆਪੇ ਹੋਰ ਬੰਦੇ ਰੱਖਦੇ।
ਕੌਣ?
ਹਲਵਾਈ ਹੋਰ ਹੀ ਕਹਿੰਦਾ, ਕਹਿੰਦਾ ਤੁਹਾਡਾ 70-80 ਹਜ਼ਾਰ ਦਾ ਕੰਮ ਆ, ਜਿਹੜਾ ਕਹਿੰਦਾ ਮੈਂ 55 ਚ ਕਰਕੇ ਆਉਣਾ ਅਨੰਦਪੁਰ ਵਾਲਾ।
ਆਨੰਦਪੁਰ ਵਾਲਾ ਉਹ ਰਸੀਕ ਵਾਲਾ
ਉਹੀ ਆ ਹੁਣ ਸੀ ਗੱਲ, ਜਿਹੜਾ ਕਹਿੰਦਾ ਸੀ ਮਿੰਨਤਾਂ ਕਰਦਾ ਹੁੰਦਾ ਸੀ, ਅੱਜ ਵੇਲਾ ਇੰਨੇ ਰਾਣੀ ਖਾਂ ਦੇ ਸਾਲੇ ਬਣੇ ਹੋਏ ਆ।
ਇਹ ਕੀ ਉਹੀ ਆ ਚਾਚਾ ਵੇਖ।
ਉਹੀ ਆ।
ਇਹਨਾਂ ਨੇ ਕਹਿ ਪਰ ਸਾਈ ਲੈ ਕੇ 30,000 ਰੁਪਈਆ।
ਹਾਂ, ਰੁਪਈਏ ਪੂਰੇ ਹੀ ਲੈ ਕੇ ਫਿਰ।